ਪੰਜਾਬ 'ਚ ਨਸ਼ਾ ਤਸਕਰੀ ਲਗਾਤਾਰ ਜਾਰੀ ਹੈ। ਇਸੇ ਕੜੀ ਵਿੱਚ ਸ੍ਰੀ ਮੁਕਤਸਰ ਸਾਹਿਬ ਪੁਲਿਸ ਨੇ ਟਰੱਕ ਵਿੱਚੋਂ 204 ਕਿਲੋਗ੍ਰਾਮ ਪੋਸਤ ਸਮੇਤ ਇੱਕ ਨੂੰ ਕਾਬੂ ਕੀਤਾ ਹੈ। ਮੁੱਖ ਮੰਤਰੀ Bhagwant mann ਦੇ ਹੁਕਮਾਂ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਅਭਿਆਨ ਚਲਾਏ ਜਾ ਰਹੇ ਨੇ। ਇਸੇ ਕੜੀ ਵਿੱਚ ਇਹ ਵੱਡੀ ਗ੍ਰਿਫਤਾਰੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਨਾਕੇਬੰਦੀ ਦੌਰਾਨ ਜਦੋਂ ਟਰੱਕ ਚਾਲਕ ਨੂੰ ਨਾਕੇ ਤੇ ਰੋਕਿਆ ਗਿਆ ਤਾਂ ਟਰੱਕ ਡਰਾਈਵਰ ਬਾਰੀ ਖੋਲ੍ਹ ਕੇ ਭੱਜਣ ਲੱਗਿਆ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ। ਬਹਰਹਾਲ ਪੁਲਿਸ ਨੇ ਇਸ ਟਰੱਕ ਡਰਾਈਵਰ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਉਸ ਦਾ ਰਿਮਾਂਡ ਲੈ ਕੇ ਉਸ ਤੋਂ ਕਈ ਖੁਲਾਸੇ ਹੋਣ ਦੀ ਉਮੀਦ ਹੈ।
ਜ਼ਿਲ੍ਹਾ ਮੁਕਤਸਰ ਕੀ ਜੋ CIA 1 ਔਰ CIA 2 ਨੂੰ ਵੱਖ-ਵੱਖ ਮਾਮਲਿਆਂ ਦੇ ਵਿੱਚ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈਗੀ। ਸਾਡੇ ਡੀਐਸਪੀ ਐਨਡੀਪੀਐਸ ਸੰਜੀਵ ਗੋਇਲ ਔਰ ਇੰਚਾਰਜ CIA Gurvinder Singh ਨੇ ਕੱਲ ਨਾਕਾਬੰਦੀ ਕੀਤੀ ਹੋਈ ਸੀ, ਤਾਂ ਇੱਕ ਰਾਜਸਥਾਨ ਨੰਬਰੀ ਟਰੱਕ RJ 07 GB 0812 ਨੂੰ ਰੋਕਿਆ, ਤਾਂ ਉਸ ਨੂੰ ਚੈੱਕ ਕਰਨ ਤੇ ਬਾਅਦ ਉਸ ਟਰੱਕ ਦੇ ਵਿੱਚੋਂ ਟੋਟਲ 204 ਕਿਲੋ ਪੋਪੀ ਹਸਕ ਅਸੀਂ ਰਿਕਵਰ ਕੀਤਾ ਹੈਗਾ। ਇਹ ਟਰੱਕ ਬੇਸਿਕਲੀ ਲੂਣਕਰਨਸਰ ਬੀਕਾਨੇਰ ਸੇ ਲੁਧਿਆਣਾ ਸਿਲਿਕਾ ਸੈਂਡ ਲੈ ਕੇ ਆਇਆ ਸੀ। ਉਹਦੇ ਵਿੱਚੋਂ ਸਾਨੂੰ ਇਹ 204 ਕਿਲੋ ਪੋਪੀ ਹਸਕ ਰਿਕਵਰ ਹੋਇਆ ਹੈ। ਤੋ ਇਹ CIA Gurvinder Singh incharge ਹੈਗੇ ਔਰ ਉਹਨਾਂ ਦੀ ਟੀਮ ਵੱਲੋਂ ਇਹ ਬਹੁਤ ਵੱਡੀ ਕਾਮਯਾਬੀ ਹੈਗੀ। ਇਸੇ ਦੇ ਨਾਲ ਨਾਲ ਸਾਡੀ CIA 2 ਦੇ ਇੰਚਾਰਜ ਜਗਸੀਰ ਸਿੰਘ ਸਬ ਇੰਸਪੈਕਟਰ ਔਰ ਉਹਨਾਂ ਦੀ ਟੀਮ ਵੱਲੋਂ ਦੋ ਵੱਖ-ਵੱਖ ਚੋਰੀ ਦੇ ਮਾਮਲਿਆਂ ਦੇ ਵਿੱਚ ਚੋਰਾਂ ਨੂੰ ਗ੍ਰਿਫਤਾਰ ਕੀਤਾ ਹੈਗਾ, ਜਿਨ੍ਹਾਂ ਦੇ ਕੋਲੋਂ ਟੋਟਲ ਇੱਕ ਅਲਟੋ ਕਾਰ, 7 ਮੋਟਰਸਾਈਕਲ ਤੇ 7 ਮੋਬਾਈਲ ਅਸੀਂ ਬਰਾਮਦ ਕੀਤਾ ਹੈਗਾ। ਜੋ ਤਿੰਨ ਅਕਿਊਜ਼ ਅਸੀਂ ਫੜਨ ਦੇ ਵਿੱਚ ਸਫਲ ਹੋਏ ਹੈਗੇ, ਜਿਨ੍ਹਾਂ ਦੇ ਵਿੱਚੋਂ ਇੱਕ ਗੁਰਦੀਪ ਸਿੰਘ ਔਰ ਇੱਕ ਅਨਮੋਲ ਸਿੰਘ ਮਲੋਟ ਦੇ ਰਹਿਣ ਵਾਲੇ ਹੈਗੇ ਔਰ ਤੀਜਾ ਜੋ ਵਿੱਕੀ ਹੈਗਾ, ਉਹ ਵੀ ਮਲੋਟ का रहने ਵਾਲਾ ਹੈਗਾ। ਵਿੱਕੀ ਦੇ ਖਿਲਾਫ ਪਹਿਲੇ ਵੀ ਚੋਰੀ ਔਰ ਡਕੈਤੀ ਕੇ ਤਿੰਨ FIR already registered ਹੈਗੇ। ਤਾਂ ਸਾਨੂੰ ਉਮੀਦ ਹੈਗੇ ਕਿ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਹੋਰ ਵੀ ਪੁੱਛਗਿੱਛ ਕਰਾਂਗੇ ਔਰ ਸਾਨੂੰ ਹੋਰ ਵੀ ਰਿਕਵਰੀ ਹੋਣੇ ਕੀ ਉਮੀਦ ਹੈਗੀ।
ਸਰ, ਇਹ ਜਿਹੜਾ ਚੂਰਾ ਪੋਸਤ ਵਾਲਾ ਫੜਿਆ ਹੈਗਾ ਜਿਹੜਾ ਟਰੱਕ ਸਮੇਤ, ਇਹ ਕੋਈ ਹੁਣ ਤੱਕ ਆਇਆ ਮੁੱਢਲੀ ਪੁੱਛਗਿੱਛ ਕਿ ਕਦੋਂ ਤੱਕ ਲਿਆ ਰਿਹਾ ਹੈਗਾ ਜਾਂ ਕੀ ਕਰਦਾ ਹੈਗਾ?
ਦੇਖੋ, ਅਸੀਂ ਇਸ ਨੂੰ ਫੜਿਆ ਹੈਗਾ। ਅਭੀ ਇਸਕੀ ਅਸੀਂ ਡਿਟੇਲ, ਇਸਕੇ ਬੈਕਵਰਡ ਔਰ ਫਾਰਵਰਡ ਲਿੰਕੇजेस ਜੋ ਹੁਣ ਤੱਕ ਜੋ ਉਸਨੇ ਦੱਸਿਆ ਹੈਗਾ, ਇਹ ਜੋ ਸਾਮਾਨ ਜੋ ਲੈ ਕੇ ਆਇਆ ਹੈਗਾ ਪੂਰਾ ਪੋਪੀ ਹਸਕ, ਇਹ ਫਲੌਦੀ ਡਿਸਟ੍ਰਿਕਟ ਰਾਜਸਥਾਨ ਦੇ ਵਿੱਚ ਹੈਗਾ, ਉੱਥੋਂ ਲੈ ਕੇ ਆਇਆ ਔਰ ਇਹਨੇ ਇੱਥੇ ਆ ਕੇ ਕਿੱਥੇ ਗਾਹਾਂ ਸਪਲਾਈ ਕਰਨੀ ਸੀ। ਤਾਂ ਅਸੀਂ ਬੈਕਵਰਡ ਔਰ ਫਾਰਵਰਡ ਲਿੰਕੇजेस ਜ਼ਰੂਰ ਇਹਦੇ ਵਿੱਚ ਐਸਟੈਬਲਿਸ਼ ਕਰਾਂਗੇ।
ਸਰ, ਇਹਦਾ ਨਾਮ ਕੀ ਹੈਗਾ, ਪੂਰਾ ਦੱਸੋ।
इसका है बुद्धराज हैगा, रेजिडेंट ऑफ गठियाली, फलौदी डिस्ट्रिक्ट राजस्थान से बिलोंग करता हैगा।
ਇਹ ਕਿੱਤੇ ਤੋਂ ਟਰੱਕ ਡਰਾਈਵਰ ਹੀ ਹੈ?
हाँ जी, हाँ जी, ड्राइवर।
ਪੰਜਾਬ 'ਚ ਨਸ਼ਾ ਤਸਕਰੀ ਲਗਾਤਾਰ ਜਾਰੀ ਹੈ। ਇਸੇ ਕੜੀ ਵਿੱਚ ਸ੍ਰੀ ਮੁਕਤਸਰ ਸਾਹਿਬ ਪੁਲਿਸ ਨੇ ਟਰੱਕ ਵਿੱਚੋਂ 204 ਕਿਲੋਗ੍ਰਾਮ ਪੋਸਤ ਸਮੇਤ ਇੱਕ ਨੂੰ ਕਾਬੂ ਕੀਤਾ ਹੈ। ਮੁੱਖ ਮੰਤਰੀ Bhagwant mann ਦੇ ਹੁਕਮਾਂ ਤੋਂ ਬਾਅਦ ਲਗਾਤਾਰ ਪੁਲਿਸ ਦੇ ਵੱਲੋਂ ਅਭਿਆਨ ਚਲਾਏ ਜਾ ਰਹੇ ਨੇ। ਇਸੇ ਕੜੀ ਵਿੱਚ ਇਹ ਵੱਡੀ ਗ੍ਰਿਫਤਾਰੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਨਾਕੇਬੰਦੀ ਦੌਰਾਨ ਜਦੋਂ ਟਰੱਕ ਚਾਲਕ ਨੂੰ ਨਾਕੇ ਤੇ ਰੋਕਿਆ ਗਿਆ ਤਾਂ ਟਰੱਕ ਡਰਾਈਵਰ ਬਾਰੀ ਖੋਲ੍ਹ ਕੇ ਭੱਜਣ ਲੱਗਿਆ, ਜਿਸ ਤੋਂ ਬਾਅਦ ਪੁਲਿਸ ਨੇ ਇਸ ਨੂੰ ਕਾਬੂ ਕਰ ਲਿਆ। ਬਹਰਹਾਲ ਪੁਲਿਸ ਨੇ ਇਸ ਟਰੱਕ ਡਰਾਈਵਰ ਖਿਲਾਫ ਮਾਮਲਾ ਦਰਜ ਕਰਕੇ ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਤੇ ਉਸ ਦਾ ਰਿਮਾਂਡ ਲੈ ਕੇ ਉਸ ਤੋਂ ਕਈ ਖੁਲਾਸੇ ਹੋਣ ਦੀ ਉਮੀਦ ਹੈ।